ਇੱਥੇ ਕੰਮ ਆਉਣੇ ਕਰਨੇ ਆ ਇੱਥੇ ਕੰਮ ਇਹ ਨਹੀਂ ਛੋੜਨੇ ਮੈਂ ਦੇਖੋ ਕਿ ਇਸਦੀ ਕੰਟੈਂਟ ਉਹ ਪਿਛਲੇ ਕੁਝ ਦਿਨਾਂ ਤੋਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ 6 ਕੁ ਮਹੀਨਿਆਂ ਦੇ ਉੱਤੋਂ ਕਾਫੀ ਇੱਕ ਤਸ਼ੱਦਦ ਦਾ ਦੌਰ ਜਿਹੜਾ ਉਹ ਪੁਲਿਸ ਸਟੇਟ ਜਿਹੜੀ ਅੱਗੇ ਆਪਾਂ ਖ਼ਬਰਾਂ 'ਚ ਸੁਣਦੇ ਸੀ ਉਹ ਨਕੋਦਰ ਦੇ ਵਿੱਚ ਦੇਖਣ ਨੂੰ ਮਿਲੀ ਕਿ ਸਾਡੇ ਨਕੋਦਰ ਹਲਕੇ ਦੇ ਵਿੱਚ ਬਹੁਤ ਸਾਰੇ ਮਸਲੇ ਇਦਾਂ ਦੇ ਹੋਏ ਜਿਹੜੇ ਸੋਚ ਤੋਂ ਵੀ ਪਰੇ ਐ ਜਿਵੇਂ ਪਿਛਲੇ ਦਿਨੀ ਇੱਕ ਸਾਡਾ ਸਾਥੀ ਉਹਦਾ ਕੋਈ ਉਥੇ ਦੋ ਭਰਾਵਾਂ ਦਾ ਆਪਸ ਝਗੜਾ ਹੋ ਗਿਆ ਉਥੇ ਵੀ ਨਹੀਂ ਸੀ ਉਹਨੂੰ 307 ਦਾ ਪਰਚਾ ਦੇ ਕੇ ਅੰਦਰ ਕਰਤਾ ਕਿਸੇ ਟਰੈਕਟਰ ਦਾ ਐਕਸੀਡੈਂਟ ਹੋਇਆ ਤੇ ਟਰੈਕਟਰ ਚਾਲਕ ਦੇ ਉੱਤੇ 307 ਦਾ ਪਰਚਾ ਸਾਡੇ ਉੱਗੀ ਦੇ ਵਿੱਚ ਕੋਈ ਤਕਰੀਬਨ 6 ਕੁ ਮਹੀਨੇ ਪਹਿਲਾਂ ਇੱਕ ਪੰਚਾਇਤ ਦੀ ਜਗ੍ਹਾ ਖਾਲੀ ਕਰਾਉਣ ਲਈ ਜਦੋਂ ਮੋਹਤਵਾਰ ਸੱਜਣ ਸਾਰੇ ਉੱਥੇ ਗਏ ਤੇ ਪੰਚਾਇਤੀ ਜਗ੍ਹਾ ਤੱਕ ਹੀ ਜੋ ਸਰਕਾਰ ਕਹਿੰਦੀ ਖਾਲੀ ਕਰਾਉਣੀ ਪਰ ਉਹ ਮੋਤਵਾਰ ਸੱਜਣਾ ਦੇ ਉੱਤੇ ਚੋਰੀ ਦਾ ਪਰਚਾ ਸਾਡੇ ਮੈਂਬਰ ਪੰਚਾਇਤਾਂ ਨੂੰ ਆਪਣੇ ਠਾਣਿਆਂ ਦੇ ਵਿੱਚ ਬੁਲਾ ਕੇ ਸਾਰਾ ਸਾਰਾ ਦਿਨ ਬਿਠਾਈ ਰੱਖਿਆ ਜਾਂਦਾ ਹੈ ਔਰ ਸ਼ਾਮ ਨੂੰ ਜਦੋਂ ਕੋਈ ਗੱਲ ਨਹੀਂ ਲੱਭਦੀ ਉਹਨੂੰ ਘਰੇ ਭੇਜਣ ਲੱਗਿਆ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਸਰਾਗੀ ਸਰਕਾਰ ਹੈ ਇਹ ਐਸਐਸਪੀ ਤੋਂ ਉੱਤੇ ਹੁੰਦੀ ਹੈ ਸੋ ਇਹਦੇ ਤੋਂ ਬਿਨਾ ਪਿੱਛੇ ਜੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਸਾਡੇ ਮਨਜਿੰਦਰ ਸਿੰਘ ਜਿਹੜੇ ਸ਼ਾਮਲ ਹੋਏ ਸੀ ਟਾਲੀ ਤੋਂ ਉਹਨਾਂ ਦੇ ਉੱਤੇ 323 324 326 ਦੇ ਪਰਚੇ ਦੇ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਸੋ ਔਰ ਦੂਜੇ ਪਾਸੇ ਉਲਟਾ ਕੰਮ ਕੀ ਹੈ ਕਿ ਜਿਹੜੇ ਸਾਡੇ ਸਾਫੀ ਹੈ ਜਿਹੜੇ ਸਾਡਾ ਕੋਈ ਕੰਪਲੇਂਟ ਦੇਣ ਜਾਂਦਾ ਹੈ ਤੇ ਉਹ ਕੰਪਲੇਂਟ ਥਾਣਿਆਂ ਦੇ ਵਿੱਚ ਉਦਾਂ ਹੀ ਰੁਲਦੀ ਰਹਿੰਦੀ ਹੈ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ ਜੇ ਕੋਈ ਇਨਕੁਆਇਰੀ ਲਵਾਉਣ ਜਾਂਦੇ ਆ ਤੇ ਸਾਨੂੰ ਗੱਲਾਂបਾਤਾਂ ਕਰਕੇ ਉਥੋਂ ਤੋਰ ਦਿੱਤਾ ਜਾਂਦਾ ਸਾਡੇ ਮਿਲਗੇ ਦੇ ਕੋਈ ਸੱਜਣ ਜਿਨ੍ਹਾਂ ਦਾ ਇੱਕ ਪਰਚੇ ਦੀ ਪੁਲਿਸ ਵੱਲੋਂ ਆਪ ਹਾਈ ਕੋਰਟ ਦੇ ਵਿੱਚ ਇਹ ਲਿਖ ਕੇ ਦੇ ਦਿੱਤਾ ਗਿਆ ਕਿ ਜਿਹੜਾ ਪੁਲਿਸ ਹੈ ਇਹਨੇ ਪਰਚਾ ਕੈਨਸਲ ਕਰ ਦਿੱਤਾ ਪਰ ਉਹ ਦੁਬਾਰਾ 5-4 ਸਾਲਾਂ ਬਾਅਦ ਫੇਰ ਕੰਪਲੇਂਟ ਨੂੰ ਖੋਲ ਦੇਣਾ ਜਿਹੜੇ ਡੀਐਸਪੀ ਨੇ ਲਿਖ ਕੇ ਭੇਜਿਆ ਕਿ ਪਰਚਾ ਕੈਨਸਲੇਸ਼ਨ ਦੀ ਰਿਪੋਰਟ ਉਹੀ ਦੁਬਾਰਾ ਇਨਕੁਆਇਰੀ ਕਰੇ ਇਹ ਤੋਂ ਜੇ ਆਪਾਂ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਬੜੇ 307 ਦੇ ਪਰਚੇ ਹੋਏ ਜਿਹੜੇ ਫੈਸਲਾ ਹੋ ਜਾਂਦਾ ਸੋ ਅਸੀਂ ਇਹ ਸਮਝਦੇ ਹਾਂ ਕਿ 307 ਦੇ ਪਰਚੇ ਨੂੰ ਇੱਕ ਟੂਲ ਜਿਹਾ ਬਣਾ ਲਿਆ ਔਰ ਕੱਲਾ ਇੱਥੇ ਹੀ ਬਸ ਨਹੀਂ ਆ ਹੜਾਂ ਦਾ ਮੁਆਵਜ਼ੇ ਦੀ ਜੀ ਆਪਾਂ ਗੱਲ ਕਰਦੇ ਆ ਜੇ ਸਾਡਾ ਕੋਈ ਕਾਂਗਰਸੀ ਪਰਿਵਾਰ ਜਾਂ ਸਾਡਾ ਕੋਈ ਕਾਂਗਰਸੀ ਵਰਕਰ ਕਿਸੇ ਪਟਵਾਰੀ ਜਾਂ ਤਹਿਸੀਲਦਾਰ ਨਾਲ ਗੱਲ ਕਰਦਾ ਕਿ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਉਹਨਾਂ ਦੀ ਗੱਲ ਨਹੀਂ ਕੀਤੀ ਜਾਂਦੀ ਤੇ ਦੂਜਿਆਂ ਦੇ ਜਿਹੜੇ ਵਿਰੋਧੀ ਜਿਹੜੀ ਸੱਤਾ ਤੇ ਰਹਿ ਉਹਦੇ ਜਿਹੜੇ ਆਗੂ ਨੇ ਉਹਨਾਂ ਨੂੰ ਮੁਰੇ ਲਜਾ ਲਾ ਕੇ ਮੁਆਵਜ਼ਿਆਂ ਦਾ ਜਿਹੜਾ ਉਹ ਕਰਾਇਆ ਜਾ ਰਿਹਾ ਹੈ ਜਿਹੜਾ ਮੌਇਨਾ ਹੋ ਰਿਹਾ ਮੌਕੇ ਤੇ ਸੋ ਸਾਡਾ ਇਹ ਮੰਨਣਾ ਹੈ ਕਿ ਇਹ ਜਿਹੜਾ ਜਿਹੜਾ ਇਹ ਮੁਆਵਜ਼ਾ ਹੈਗਾ ਇਹ ਸਰਕਾਰ ਵੱਲੋਂ ਦਿੱਤਾ ਜਾਣਾ ਹੈ ਔਰ ਸਾਰੇ ਬਛਿੰਦਿਆਂ ਨੂੰ ਦਿੱਤਾ ਜਾਣਾ ਪਰ ਜਿਹੜੇ ਕੁਝ ਝਾੜੂ ਦੇ ਸਾਥੀ ਹੈ ਉਹ ਲੋਕਾਂ ਨੂੰ ਇਹ ਮਜਬੂਰ ਕਰ ਰਿਹਾ ਹੈ ਕਿ ਜੇ ਤੁਸੀਂ ਝਾੜੂ ਵਿੱਚ ਸ਼ਾਮਲ ਹੋਵੋਗੇ ਤਾਂ ਹੀ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ ਪਿੱਛੇ ਜੇ ਸਾਡੇ ਸੀਨੀਅਰ ਮੈਂਬਰ ਨੇ ਸੁਰਜੀਤ ਚੁੱਟਜੀ ਪੱਤਰਕਾਰਤਾ ਨਾਲ ਵੀ ਸੰਬੰਧ ਰੱਖਦੇ ਆ ਉਹਨਾਂ ਨੂੰ 6500 ਰੁਪਏ ਦਾ ਉਹਨਾਂ ਦਾ ਸਾਰਾ ਘਰ ਡਿਗਣ ਦੇ ਉੱਤੇ ਪਾਤਾ ਜਿਹੜਾ ਕੋਈ ਬੜੀ ਹੀ ਮਾੜੀ ਗੱਲ ਮੈਂ ਸਮਝਦਾ ਕਿ 6500 ਰੁਪਏ ਦੇ ਨਾਲ ਤਾਂ ਜਿਹੜਾ ਘਰ ਡਿਗਿਆ ਉਹਦਾ ਮਲਬਾ ਵੀ ਇਕੱਠਾ ਨਹੀਂ ਕਰਾਇਆ ਜਾ ਸਕਦਾ ਸੋ ਇਹਦੇ ਤੋਂ ਬਿਨਾ ਮੈਂ ਤੁਹਾਨੂੰ ਹੋਰ ਦੱਸਦਾ ਕਿ ਕਦੀ ਕਿਸੇ ਸਰਪੰਚ ਤੇ ਕਿਸੇ ਪੰਚ ਤੇ ਜੇ ਮੈਂ ਗੱਲ ਕਰਾਂ ਤੇ 2017 ਦੇ ਵਿੱਚ ਸਾਡੇ ਬਹੁਤ ਸਾਰੇ ਜਿਹੜੇ ਸਰਪੰਚ ਸੀਗੇ ਤੇ ਉਹਨਾਂ ਦੇ ਵਿੱਚੋਂ ਤਕਰੀਬਨ 60% ਸਰਪੰਚ ਜਿਹੜੇ ਆ ਦੁਬਾਰਾ ਰਿਪੀਟ ਹੋਏ ਜਿਹੜੇ ਤਾਂ ਜਿਨ੍ਹਾਂ ਨੇ ਮਨਮਨੋ ਲਿਆ ਕਿ ਅਸੀਂ ਅੱਧੇ ਇੱਕ ਬੀਬੀ ਦੇ ਨਾਲ ਐ ਜਾਂ ਝਾੜੂ ਪਾਰਟੀ ਨੂੰ ਸਮਰਥਨ ਕਰਦੇ ਆ ਉਹਨਾਂ ਦੇ ਨਾਲ ਤਾਂ ਕੁਝ ਨਹੀਂ ਹੋ ਰਿਹਾ ਪਰ ਜਿਹੜੇ ਸਰਪੰਚ ਆਪਣੇ ਅੜੇ ਰਹੇ ਉਹਨਾਂ ਨੂੰ ਵੀਡੀਓ ਦਫ਼ਤਰ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਕੰਪਲੇਂਟਸ ਪਾ ਕੇ ਹਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੋ ਇਲੈਕਸ਼ਨ ਦੀਆਂ ਪਟੀਸ਼ਨਸ ਹੋਈਆਂ ਇਲੈਕਸ਼ਨ ਮੀਆ ਪਟੀਸ਼ਨ ਇਲੈਕਸ਼ਨ ਦਾ ਜਿਹੜਾ ਇਲੈਕਸ਼ਨ ਅਫਸਰ ਹੁੰਦਾ ਹੈ ਉਹ ਐਸ ਡੀ ਐਮ ਹੁੰਦਾ ਹੈ ਤੇ ਐਸ ਡੀ ਐਮ ਨੇ ਉਹ ਸਾਰੀਆਂ ਪਟੀਸ਼ਨਾਂ ਜਿਹੜੀਆਂ ਸੀ ਉਹ ਸੁਣੀਆਂ ਸੀ ਲੋਕ ਹਾਈ ਕੋਰਟ ਦੇ ਵਿੱਚ ਵੀ ਗਏ ਉਸੇ ਹੀ ਐਸ ਡੀ ਐਮ ਨੂੰ ਦੁਬਾਰਾ ਇਨਕੁਆਇਰੀ ਦੇ ਵਿੱਚ ਜਿਹੜੇ ਹੁਣ ਕੇਸ ਲੱਗੇ ਆ ਉਹ ਸੁਣਵਾਈ ਕਰ ਰਿਹਾ ਹੈ ਇਹ ਸ਼ਰੇਆਮ ਜਿਹੜਾ ਇਹ ਇਹਨਾਂ ਦੀ ਜਿਹੜੀ ਹੈ ਤਕਾਸ਼ਾ ਹੀ ਹੈ ਕਿਉਂਕਿ ਜਿਨ੍ਹਾਂ ਨੇ ਵੀ ਇਲੈਕਸ਼ਨ ਪਟੀਸ਼ਨਸ ਪਾਈਆਂ ਉਹਨਾਂ ਨੂੰ ਡੀ ਸੀ ਸਾਹਿਬ ਸੁਣਨ ਜਾਂ ਕੋਈ ਹੋਰ ਸੁਣੇ ਜਿਹਨੇ ਰੱਦ ਕੀਤੀਆਂ ਜੇ ਉਹ ਹੀ ਸੁਣੂਗਾ ਉਹ ਤਾਂ ਕਦੀ ਨਹੀਂ ਕਹੂਗਾ ਸੋ ਬੜੇ ਤਰ੍ਹਾਂ ਦੀਆਂ ਤਕੇਸ਼ਾਂ ਆਈਆਂ ਜਿਹੜੀਆਂ ਆਮ ਪਬਲਿਕ ਦੇ ਨਾਲ ਹੋਰ ਹੋ ਰਹੀਆਂ ਔਰ ਲੋਕਾਂ ਨੂੰ ਜਿਹੜਾ ਉਹ ਉਲਝਾ ਕੇ ਦਰਸਾਇਆ ਕੁਝ ਜਾਂਦਾ ਦਿਖਾਇਆ ਕੁਝ ਜਾਂਦਾ ਪਰ ਜੋ ਅਸਲ ਦੇ ਵਿੱਚ ਜਿਹੜੀ ਹਕੀਕਤ ਹੈ ਉਹ ਹੋਰ ਹੈ ਸੋ ਅਸੀਂ ਜਦੋਂ ਹੁਣ ਪਾਣੀ ਸਿਰ ਤੋਂ ਲੰਘ ਗਿਆ ਔਰ ਸਾਡੇ ਜਿਹੜੇ ਵਰਕਰ ਹੈ ਉਹ ਆਪ ਆਪਣੇ ਵੱਲੋਂ ਪਰੇਸ਼ਾਨ ਹੈ ਸੋ ਅਸੀਂ ਸਾਰਿਆਂ ਨੇ ਇੱਕ ਸਾਰੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ ਇਸ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕੇ 25 ਤਰੀਕ ਨੂੰ ਸਵੇਰੇ 11 ਵਜੇ ਅਸੀਂ ਪ੍ਰਸ਼ਾਸਨ ਦਾ ਕਰਾਉ ਡੀਐਸਪੀ ਦਫਤਰ ਦੇ ਬਾਹਰ ਕਰਾਂਗੇ ਔਰ ਇਹ ਘਰਾਓ ਸਾਡਾ 4 ਵਜੇ ਤੱਕ ਜਾਰੀ ਰਹੇਗਾ ਕਿਉਂਕਿ 4 ਵਜੇ ਤੱਕ ਜੇ ਪ੍ਰਸ਼ਾਸਨ ਦੇ ਕੰਨ ਖੁੱਲਦੇ ਆ ਸਾਡੀ ਇਹਦੇ ਲਈ ਜਿਹੜੇ ਸਾਡੇ ਬਲੌਕ ਪ੍ਰਧਾਨ ਸਾਡੇ ਜ਼ਿਲ੍ਹਾ ਪੰਚਾਇਤ ਦੇ ਮੈਂਬਰ ਸਹਿਬਾਨ ਔਰ ਹੋਰ ਮੋਤਵਾਰ ਸਾਡੇ ਨਗਰ ਕੌਂਸਲਰਾਂ ਦੇ ਪ੍ਰਧਾਨ ਸਹਿਬਾਨ ਇਹਨਾਂ ਦੀ ਇੱਕ ਕਮੇਟੀ ਬਣਾਈ ਗਈ ਹੈ ਜਿਹੜੀ ਸਾਰੇ ਕੇਸਾਂ ਦਾ 1 ਇਸ ਟੂ 1 ਤੇ ਉਹਨਾਂ ਦੇ ਨਾਲ ਗੱਲ ਕਰੇਗੀ ਪ੍ਰਸ਼ਾਸਨ ਦੇ ਨਾਲ ਜੇ ਕੋਈ ਪੁਖਤਾ ਹੱਲ ਨਾ ਲੱਭਿਆ ਤੇ ਅਸੀਂ 4 ਵਜੇ ਤੋਂ ਬਾਅਦ ਕਿਉਂਕਿ ਸਾਡੇ ਪੁਲਿਸ ਪ੍ਰਸ਼ਾਸਨ ਦੇ ਇੱਕ ਥਾਣੇਦਾਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਸਰਕਾਰ ਹੈ ਇਹ ਐਸਐਸਪੀ ਔਰ ਪ੍ਰਸ਼ਾਸਨ ਤੋਂ ਬਹੁਤ ਉੱਤੇ ਹੁੰਦੀ ਹੈ ਜਿਹੜਾ ਸਰਾਸਰ ਸਾਡੇ ਬੀ ਆਰ ਅੰਬੇਦਕਰ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਕਾਨੂੰਨ ਤੋਂ ਬਾਹਰ ਦੀ ਗੱਲ ਹੈ ਸੋ ਅਸੀਂ ਕਿਉਂਕਿ ਉਹ ਇਹੀ ਕਹਿੰਦੇ ਆ ਕਿ ਜਿਹੜਾ ਇਹ ਹੈਗਾ ਇਹ ਸਾਰਾ ਕੁਝ ਜਿਹੜਾ ਇਹ ਸਰਕਾਰ ਕਰਾਉਂਦੀ ਹੈ ਸੋ ਸਾਡੇ ਲਈ ਤਾਂ ਇੱਥੇ ਸਰਕਾਰ ਦੀ ਜਿਹੜਾ ਹਿੱਸਾ ਹੈ ਐਮਐਲਏ ਸਾਹਿਬ ਨੇ ਸੋ ਅਸੀਂ 4 ਵਜੇ ਤੋਂ ਬਾਅਦ ਜਿਹੜਾ ਇਹ ਆਪਣਾ ਧਰਨਾ ਹੈ ਇਹ ਅਸੀਂ ਐਮਐਲਏ ਸਾਹਿਬ ਦੇ ਘਰ ਦੇ ਬਾਹਰ ਲਾਵਾਂਗੇ ਅਸੀਂ ਦੁਪਹਿਰ ਦੇ ਖਾਣੇ ਦਾ ਅਰੇਂਜਮੈਂਟ ਰਾਤ ਦੇ ਖਾਣੇ ਦਾ ਅਰੇਂਜਮੈਂਟ ਅਗਲੀਆਂ ਕਈ ਰਾਤਾਂ ਦੇ ਖਾਣੇ ਦਾ ਅਰੇਂਜਮੈਂਟ ਕੀਤਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ ਅਸੀਂ ਉੱਥੇ ਬੈਠਾਂਗੇ ਸਾਡੀ ਆਪਣੀ ਸਾਰੀ ਸੀਨੀਅਰ ਲੀਡਰਸ਼ਿਪ ਨਾਲ ਗੱਲਬਾਤ ਹੋਈ ਹੈ ਅਸੀਂ ਉਹਨਾਂ ਨੂੰ ਸਾਰਾ ਅਗਾਹ ਕੀਤਾ ਹੈ ਕਿ ਅਸੀਂ ਆਹ ਕਦਮ ਚੱਕਣ ਜਾ ਰਹੇ ਹਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਬਣਾਏ ਹੋਏ ਸਿਪਾਹੀਆਂ ਅਸੀਂ ਇਸ ਸਮਖਸ਼ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਲੜ ਸਕੀਏ ਜੇ ਕਿਸੇ ਵਜ੍ਹਾ ਦੇ ਨਾਲ ਸਾਨੂੰ ਇਨਸਾਫ ਨਾ ਮਿਲਿਆ ਤਾਂ ਸਾਡੀ ਸੀਨੀਅਰ ਲੀਡਰਸ਼ਿਪ ਨੇ ਵੀ ਇੱਥੇ ਆ ਕੇ ਸਾਡਾ ਧਰਨੇ ਦੇ ਵਿੱਚ ਸਾਥ ਦੇਣਾ ਹੈ ਔਰ ਜਦ ਤੱਕ ਲੋਕਾਂ ਦਾ ਇਨਸਾਫ ਅਸੀਂ ਇਕੱਲੀ ਕਾਂਗਰਸ ਪਾਰਟੀ ਦੀ ਗੱਲ ਨਹੀਂ ਕਰ ਰਹੇ ਅਸੀਂ ਵਿਰੋਧੀ ਧਿਰ ਦੇ ਸਾਰੇ ਲੋਕਾਂ ਦੀ ਗੱਲ ਕਰ ਰਹੇ ਹਾਂ ਔਰ ਜੇ ਕਿਸੇ ਨੂੰ ਵੀ ਲੱਗਦਾ ਹੈ ਕਿ ਉਹਦੇ ਨਾਲ ਬੇਇਨਸਾਫੀ ਆਈ ਹੋਈ ਹੈ ਉਹ ਦਿਨ ਧਰਮਵਿਤਰਣੇ ਵਿੱਚ ਸ਼ਾਮਲ ਹੋਵੇ ਜਿਹੜੀ ਸਾਡੀ ਕਮੇਟੀ ਹੈ ਉਹ ਉਹਦੇ ਉੱਤੇ ਪੂਰਾ ਜਿਹੜਾ ਉਹ ਦੇਖੇਗੀ ਕਿ ਕੀ ਉਹਦੀ ਗੱਲ ਜਾਇਜ਼ ਹੈ ਜੇ ਉਹਦੀ ਗੱਲ ਜਾਇਜ਼ ਲੱਗੂਗੀ ਤੇ ਅਸੀਂ ਪ੍ਰਸ਼ਾਸਨ ਦੇ ਮੂਰੇ ਉਹ ਗੱਲ ਵੀ ਅੱਗੇ ਲੈ ਕੇ ਆਵਾਂਗੇ ਸੋ ਸਾਡਾ ਸਾਡਾ ਕੰਮ ਸਾਡਾ ਕੰਮ ਕਿਸੇ ਤੇ ਪ੍ਰੈਸ਼ਰ ਬਣਾਉਣਾ ਨਹੀਂ ਸਾਡਾ ਕੰਮ ਜਨਤਾ ਦੀ ਆਵਾਜ਼ ਨੂੰ ਜਿਹੜੀ ਦਬਾਈ ਜਾ ਰਹੀ ਹੈ ਉਹਨੂੰ ਪ੍ਰਸ਼ਾਸਨ ਤੱਕ ਲੈ ਕੇ ਜਾਣਾ ਹੈ ਔਰ ਅਸੀਂ ਜਿਹੜੀ ਇਹ ਲੜਾਈ ਹੈ ਇਹ ਜਨਤਾ ਦੇ ਲਈ ਲੜਾਂਗੇ ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨ ਵਲੰਟੀਅਰ ਸਹਿਬਾਨ ਉਹ ਤਾਂ ਆਪ ਅੱਖੋਂ ਪਰੋਖੇ ਹੋਏ ਹੋਏ ਐ ਜਿਨ੍ਹਾਂ ਲੋਕਾਂ ਨੇ ਸਰਕਾਰ ਬਣਾਈ ਸੀ ਉਹਨਾਂ ਨਾਲ ਵੀ ਜੇ ਕਦੀ ਗੱਲ ਕਰ ਲਈਏ ਕਿਉਂਕਿ ਚਲੋ ਸਮਾਜ ਦੇ ਵਿੱਚ ਯਾਰੀਆਂ ਦੋਸਤੀਆਂ ਸਾਂਝੀਆਂ ਹੁੰਦੀਆਂ ਉਹ ਆਪ ਤੰਗ ਪਰੇਸ਼ਾਨ ਨੇ ਕਿ ਇਹ ਕਿਦਾਂ ਦਾ ਨਿਜਾਮ ਜਿਹੜਾ ਹੈ ਉਹ ਚੁਣ ਬੈਠੇ ਸੋ ਅਸੀਂ ਤੁਹਾਡੇ ਮਾਧਿਅਮ ਰਹੀਂ ਅੱਜ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਕਿ ਅਸੀਂ 25 ਤਰੀਕ ਨੂੰ ਦਿਨ ਵੀਰਵਾਰ ਸਵੇਰੇ 11 ਵਜੇ ਤੋਂ ਬਾਅਦ ਧਰਨੇ ਦੇ ਉੱਤੇ ਬੈਠਾਂਗੇ ਔਰ ਜਦ ਤੱਕ ਸਾਡੇ ਇਹਨਾਂ ਸਾਰੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਜੇ ਸਾਡੀ ਕਮੇਟੀ ਜਿਹੜੀ ਬਣੀ ਹੈ ਜਦ ਤੱਕ ਉਹ ਇਤੋਂ ਸੰਤੁਸ਼ਟ ਨਹੀਂ ਹੁੰਦੀ ਔਰ ਅੱਗੇ ਤੋਂ ਸਾਨੂੰ ਵਿਸ਼ਵਾਸ ਨਹੀਂ ਮਿਲਦਾ ਅਸੀਂ ਨਹੀਂ ਕਹਿੰਦੇ ਕਿ ਕਿਸੇ ਜ ਜਿਹਨੇ ਜੁਰਮ ਕੀਤਾ ਉਹਨੂੰ ਛੱਡੋ ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੈ ਕਿਉਂਕਿ ਜਿਹੜਾ ਕ੍ਰਿਮੀਨਲ ਬੈਂਟ ਆਫ ਮਾਈਂਡ ਹੈ ਜਿਹੜਾ ਗਲਤ ਬੰਦਾ ਹੈ ਉਹ ਗਲਤ ਅੰਸਰ ਕਿਸੇ ਵੀ ਪਾਰਟੀ 'ਚ ਹੋ ਸਕਦਾ ਅਸੀਂ ਉਹਦਾ ਸਾਥ ਬਿਲਕੁਲ ਨਹੀਂ ਦਿੰਦੇ ਅਸੀਂ ਪੁੱਛ ਪੜਤਾਲ ਕਰਨ ਤੋਂ ਬਾਅਦ ਜਦੋਂ ਇਹ 10 ਤੋਂ 15 ਮਾਮਲੇ ਕੋਈ 10 ਤੋਂ 15 ਮਾਮਲੇ ਸਾਡੀ ਨਜ਼ਰ 'ਚ ਆਏ ਐ ਜਿਹੜੇ ਸਾਨੂੰ ਪਤਾ ਹੈ ਹੋ ਸਕਦਾ ਕਈ ਲੋਕ ਸ਼ਹਿਰ ਦੇ ਵਿੱਚ ਜਿੱਦਾਂ ਰੋਜ਼ 20 ਤੋਂ 25 ਚੋਰੀਆਂ ਹੁੰਦੀਆਂ ਕੇ ਇਹਦਾ ਸਕੂਟਰ ਮੋਟਰਸਾਈਕਲ ਲੈ ਜਾਂਦੇ ਐ ਕੋਈ ਐਫ ਆਈ ਆਰ ਨਹੀਂ ਹੁੰਦੀ ਆ ਸਾਡੇ ਕੋਲ ਅਸੀਂ ਹਜੇ ਆ ਪ੍ਰੈਸ ਕਾਨਫਰੰਸ ਰੱਖੀ ਸੀ ਸਾਡੇ ਇੱਥੇ ਆਲੋ ਵਾਲ ਤੋਂ ਸਾਥੀ ਆ ਖੜੇ ਐ ਪਿੱਛੇ ਆਲੋ ਵਾਲ ਤੋਂ ਸਾਥੀ ਆਏ ਐ ਇਹ ਵਿਚਾਰੇ ਆਪਣਾ ਕੰਮਕਾਰ ਕਰਦੇ ਐ ਜਿਹੜਾ ਇੱਕ ਕੰਮ ਉਹ ਵਿਚਾਰਾ ਮੋਟਰਸਾਈਕਲ ਚਲਾਉਂਦਾ ਹੈ ਮੋਟਰਸਾਈਕਲ ਰਿਪੇਅਰ ਕਰਾਉਂਦਾ ਹੈ ਤੇ ਇਹਦੀ ਸੌਰੀ ਮੋਟਰਾਂ ਦਾ ਕੰਮ ਕਰਦਾ ਹੈ ਮੋਬਾਈਲ ਦਿਖਾਓ ਕਿੱਥੇ ਹੈ ਇਹਦਾ ਜਿਹੜਾ ਮੁੰਡਾ ਹੈ ਜੋ ਇਹਨੇ ਦੱਸਿਆ ਮੈਨੂੰ ਇੱਥੇ ਹੀ ਤੁਹਾਡੇ ਆਉਣ ਤੋਂ ਪਹਿਲਾਂ ਕਿਉਂਕਿ ਇਹ ਸਾਥੀ ਨੂੰ ਪਤਾ ਲੱਗਾ ਕਿ ਅਸੀਂ ਇੱਕ ਕਦਮ ਲੈ ਕੇ ਜਾ ਰਹੇ ਹਾਂ ਮੈਨੂੰ ਇਹ ਵੀ ਨਹੀਂ ਪਤਾ ਇਹ ਕਿਹੜੀ ਪਾਰਟੀ ਤੋਂ ਸਾਥੀ ਹੈਗੇ ਨੇ ਔਰ 나ਈ ਮੈਂ ਇਹਨਾਂ ਨੂੰ ਪਹਿਲਾਂ ਤੋਂ ਜਾਣਦਾ ਆ ਆ ਦੇਖੋ ਮੁੰਡੇ ਨੂੰ ਕਿੰਨੀ ਬੁਰੀ ਤਰ੍ਹਾਂ ਵੱਢਿਆ ਗਿਆ ਔਰ 18 ਤਰੀਕ ਦਾ ਵੱਢਿਆ ਹੈ ਕਹਿੰਦਾ ਮੈਂ 6 ਦਿਨਾਂ ਤੋਂ ਥਾਣੇ ਕਿਚਰੀ ਦੇ ਚੱਕਰ ਲਾ ਰਿਹਾ ਹਾਂ ਇਹਨੂੰ ਇੱਥੋਂ ਕਿਤੇ ਲੰਘਦੇ ਆ ਕਿਸੇ ਨੇ ਦੱਸਿਆ ਬਈ ਅੱਜ ਕਾਂਗਰਸ ਪਾਰਟੀ ਵੱਲੋਂ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਇਹਨੇ ਇਹ ਗੱਲ ਕੀਤੀ ਸੋ ਇਦਾਂ ਦੇ ਕਿੰਨੇ ਹੋਰ ਮੁੱਦੇ ਹੋਣਗੇ ਜਿਹੜੇ ਕਿਉਂਕਿ ਅਸੀਂ ਵਿਰੋਧੀ ਧਿਰ ਚ ਐ ਔਰ ਜਿਹੜੀ ਇਹ ਸੱਤਾ ਧਿਰ ਐ ਇਹਨੇ ਇਦਾਂ ਇਦਾਂ ਦੀਆਂ ਜਿਹੜੀਆਂ ਲੋਕਾਂ ਦੇ ਵਿੱਚ ਫਹਿਮੀਆਂ ਗਲਤਫਹਿਮੀਆਂ ਫਲਾਈਆਂ ਹੋਈਆਂ ਵੀ ਸ਼ਾਇਦ ਇਹਨਾਂ ਦਾ ਹੀ ਰਾਜ ਰਹਿਣਾ ਇਹ ਤੋਂ ਪਹਿਲਾਂ ਕਿਉਂਕਿ ਇਹ ਜਿਹੜੀ ਸਾਡੇ ਵਿਧਾਇਕਾ ਮੈਡਮ ਨੇ ਇਹ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਐ ਜਿੱਥੇ ਅੱਜ ਇਹ ਆਪਣੇ ਹੀ ਆਕਾ ਸੁਖਵੀਰ ਬਾਦਲ ਨੂੰ ਕਹਿੰਦੇ ਵੀ ਪਹੁੰਚੇ ਨਹੀਂ ਗਿੱਲੇ ਹੋਏ ਉਹਦੇ ਲਈ 25-25 ਸਾਲ ਦੇ ਨਾਰੇ ਲਾਉਂਦੇ ਰਹੇ ਐ ਇਹਨਾਂ ਨੂੰ ਉਦਣ ਲੱਗਦਾ ਸੀਗਾ ਕਿ ਸੁਖਵੀਰ ਬਾਦਲ ਦਾ ਰਾਜ 25 ਸਾਲ ਨਹੀਂ ਜਾਣਾ 10 ਸਾਲੋਂ ਹੰਡਾ ਕੇ ਤੇ ਨਾਲ ਹੀ ਛਾਲ ਮਾਰੀ ਤੇ ਅੱਜ ਦੂਜਾ ਰਾਜ ਹੰਡਾਰੇ ਨੇ ਉਹ ਕਹਿੰਦੇ ਮੌਲਵੀ ਉਦਾਂ ਹੀ ਪੜਾਉਂਦਾ ਜਿੱਦਾਂ ਪੜਿਆ ਸੀਗਾ ਸੋ ਇਹਨਾਂ ਨੇ ਜੋ ਕਾਲੀ ਦਲ ਤੋਂ ਸਿੱਖਿਆ ਓਦਾਂ ਹੀ ਤਸ਼ੱਦਦ ਕਰਦੇ ਆ ਪਰਨੇ ਔਰ ਪਰਚੇ ਦੀ ਰਾਜਨੀਤੀ ਕਰਦੇ ਆ ਅਸੀਂ ਇਹਦੇ ਖਿਲਾਫ ਆ ਜੇ ਕਾਂਗਰਸ ਪਾਰਟੀ ਨੇ ਸੁਖਵੀਰ ਸਿੰਘ ਬਾਦਲ ਦਾ ਰਾਜ ਨਹੀਂ ਰਹਿਣ ਦਿੱਤਾ ਤੇ ਇੱਥੇ ਝਾੜੂ ਵਾਲਾ ਵੀ ਕੋਈ ਨਹੀਂ ਰਹਿਣਾ 33ਲਾ 33ਲਾ ਕਰਕੇ 2022 ਦੇ ਵਿੱਚ ਕਾਂਗਰਸ ਪਾਰਟੀ ਨੇ ਇਸ ਪੰਜਾਬ ਚੋਂ ਚਲਦੇ ਕਰਨਾ ਔਰ 2027 ਦੇ ਵਿੱਚ ਇਹਨਾਂ ਨੂੰ ਇੱਥੋਂ ਚਲਦੇ ਕਰਨਾ ਔਰ ਇਹ ਕਿਦੇ ਮਤ ਪੁਲੇਖੇ ਜਿਨਾ ਰਹਿਣ ਕਿ ਲੋਕਾਂ ਨੂੰ ਇਹ ਹਰ ਵਾਰੀ ਮਸ਼ਹੂਰੀਆਂ ਦੇ ਨਾਲ ਗੁੰਮਰਾਹ ਕਰ ਲੈਣਗੇ ਇਹ ਸਭ ਤਹਿਸੀਲ ਲੈਵਲ ਤੇ ਆ ਜਾਂ ਪੰਜਾਬ ਲੈਵਲ ਤੇ ਆ ਇਹ ਸਾਡਾ ਹਲਕੇ ਲੈਵਲ ਦਾ ਧਰਨਾ ਹੈ ਜੀ ਅਸੀਂ ਸਾਰੇ ਨਕੌਦਰ ਹਲਕੇ ਦੇ ਸਾਡੇ ਚੇਅਰਮੈਨ ਰਾਜੋਵਾਲ ਸਾਹਿਬ ਦੀਪਾ ਜੀ ਸਾਡੇ ਐਸ ਸੀ ਸੈਲ ਦੇ ਜ਼ਿਲ੍ਹੇ ਦੇ ਪ੍ਰਧਾਨ ਪੰਮਾ ਜੀ ਸਾਡੇ ਰਾਮੇਵਾਲ ਸਾਹਿਬ ਸਾਡੇ ਨਗਰ ਕਾਉਂਸਲ ਦੇ ਪ੍ਰਧਾਨ ਬਲਾਕ ਦੇ ਪ੍ਰਧਾਨ ਨੂਰਮਹਿਲ ਤੋਂ ਬਾਹਰ ਹੈ ਬਾਦ ਨਾ ਆ ਰਹੇ ਜੀ ਸਬਲਾਲੀ ਨੇ ਸਰ ਤੁਸੀਂ ਥੋੜੀ ਜੀ ਲੇਟ ਹੋ ਗਏ ਸੀ ਕਿਉਂਕਿ ਬਲਾਹੀਂ ਆ ਰਹੀ ਹੈ ਹੈਨਾ ਦਰਵਾਜ਼ਾ ਖੁੱਲ ਕੇ ਲੈ ਕੇ ਜਾਂਚਾ ਇੱਥੇ ਪਹੁੰਚੇ ਆ ਔਰ ਸਾਰਿਆਂ ਨੂੰ ਅਸੀਂ ਕੌਨਫੀਡੈਂਸ 'ਚ ਲਿਆ ਹਰ ਕਿਸੇ ਤੋਂ ਪੁੱਛਿਆ ਕਿ ਕੀ ਉਹ ਸਾਡੇ ਇਸ ਦੇ ਨਾਲ ਸਹਿਮਤ ਨੇ ਔਰ ਸਾਰੇ ਲੋਕ ਤੰਗ ਪਰੇਸ਼ਾਨ ਆ ਔਰ ਤੁਸੀਂ ਧਰਨੇ ਵਾਲੇ ਵੱਲ ਦਿਨ ਦਿਨ ਦੇਖੋਗੇ ਕਿ ਅਸੀਂ ਬਹੁਤ ਵੱਡੇ ਇਕੱਠ ਦੇ ਨਾਲ ਤੁਸੀਂ ਸਮਝੋ ਕਿ ਅਸੀਂ ਆ ਥੋੜੀ ਜਿਹੀ ਛੋਟੀ ਜਿਹੀ ਮੀਟਿੰਗ ਰੱਖੀ ਸੀ ਤਾਂ ਵੀ ਸੈਂਕੜਿਆਂ ਸਾਡੇ ਜਿਹੜੇ ਲੀਡਰ ਸਾਹਿਬਾਨ ਆ ਉਹ ਇੱਥੇ ਆਏ ਆ ਸੋ ਅਸੀਂ ਇਹ ਜਿਹੜਾ ਧਰਨਾ ਹੈ ਸਾਡਾ ਹਲਕਾ ਲੈਵਲ ਦਾ ਧਰਨਾ ਹੈ ਸਾਡਾ ਹਲਕੇ ਦੇ ਜਿੰਨੇ ਮੁੱਦੇ ਮੁੱਦੇ ਆ ਉਹਨਾਂ ਦੇ ਬਾਰੇ ਧਰਨਾ ਹੈ ਔਰ ਅਸੀਂ ਆਪਣੀ ਸੀਨੀਅਰ ਲੀਡਰਸ਼ਿਪ ਨੂੰ ਅਗਾਹ ਕੀਤਾ ਹੋਇਆ ਹੈ ਜੇ ਸਾਡਾ ਨਾਲ ਕੋਈ ਹੋਰ ਨਹੀਂ ਸਾਡੀ ਕੋਈ ਸੁਣਵਾਈ ਹੁੰਦੀ ਫਿਰ ਸੀਨੀਅਰ ਲੀਡਰਸ਼ਿਪ ਕੀ ਫੈਸਲਾ ਲਾਉਂਦੀ